ਸਤਿ ਸ਼੍ਰੀ ਅਕਾਲ ਜੀ, ਆਪ ਸਭ ਦਾ ਸਵਾਗਤ ਹੈ ਮੇਰੇ ਚੈਨਲ MamasKitchen ਵਿੱਚ। ਅੱਜ ਆਪਾਂ ਬਣਾਉਣ ਲੱਗੇ ਹਾਂ ਹਰੀਆਂ ਮੋਟੀਆਂ ਭਰਵੀਆਂ ਮਿਰਚਾਂ। ਇਹਦੇ ਲਈ ਆਪਾਂ ਮੋਟੀਆਂ ਹਰੀਆਂ ਮਿਰਚਾਂ ਲਈਆਂ, ਉਹਨਾਂ ਦੀ ਪਿੱਛੋਂ ਡੰਡੀ ਕੱਟ ਲਈਏ। ਡੰਡੀ ਕੱਟ ਕੇ ਉਹਨਾਂ ਦੇ ਸਾਰੇ ਬੀਂ ਕੱਢ ਲਾਂਗੇ। ਬੀਂ ਚੰਗੀ ਤਰ੍ਹਾਂ ਕੱਢਾਂਗੇ ਤਾਂ ਜੋ ਬਾਅਦ ਵਿੱਚ ਆਪਾਂ ਇਹਨਾਂ ਵਿੱਚ ਸਟਫਿੰਗ ਭਰ ਸਕੀਏ। ਹੁਣ ਆਪਾਂ ਇੱਕ ਕੜਾਹੀ 'ਚ ਲਿਆ ਤੇਲ, ਇਹਦੇ ਵਿੱਚ ਪਾਵਾਂਗੇ ਪਿਆਜ਼ ਅਤੇ ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਕਮੈਂਟ ਕਰਨਾ। ਇਹ ਮਿਰਚਾਂ ਬਣਾਉਣਾ ਜ਼ਰੂਰ ਅਤੇ ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਕਿ ਇਹ ਮਿਰਚਾਂ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗੀਆਂ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਫੋਨ 'ਤੇ ਆਪਾਂ ਹੜ੍ਹਾਂ ਬਾਰੇ ਵੀਡੀਓ ਵੇਖਦੇ ਰਹਿੰਦੇ ਹਾਂ। ਆਪਾਂ ਨੂੰ ਹੜ੍ਹ ਪੀੜਤਾਂ ਲਈ ਪਰਮਾਤਮਾ ਅੱਗੇ ਅਰਦਾਸ ਕਰਨੀ ਚਾਹੀਦੀ ਹੈ ਕਿ ਉਹ ਪੰਜਾਬ 'ਤੇ ਆਪਣੀ ਆਪਣਾ ਮਿਹਰ ਭਰਿਆ ਹੱਥ ਬਣਾਈ ਰੱਖੇ। ਅਤੇ ਇਸ ਤਰ੍ਹਾਂ ਆਪਾਂ ਸਾਰੇ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨ ਕੇ ਹੁਣ ਇਹਨਾਂ 'ਚ ਪਾਵਾਂਗੇ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਨੂੰ ਵੀ ਆਪਾਂ ਭੁੰਨ ਲਾਂਗੇ। ਭੁੰਨਣ ਤੋਂ ਬਾਅਦ ਇਹਨਾਂ 'ਚ ਪਾਵਾਂਗੇ ਸੁੱਕੇ ਮਸਾਲੇ। ਸੁੱਕੇ ਮਸਾਲਿਆਂ 'ਚ ਆਪਾਂ ਪਾਇਆ ਨਮਕ, ਹਲਦੀ ਅਤੇ ਧਨੀਆ ਪਾਊਡਰ। ਇਹਦੇ 'ਚ ਲਾਲ ਮਿਰਚ ਨਹੀਂ ਪਾਉਣੀ ਕਿਉਂਕਿ ਇਹ ਮਿਰਚਾਂ ਹੈਗੀਆਂ। ਇਸ ਤੋਂ ਬਾਅਦ ਆਪਾਂ ਇਹਨਾਂ 'ਚ ਪਾਵਾਂਗੇ ਆਲੂ। ਜੇ ਪਾਉਣੀ ਚਾਹੋ ਤਾਂ ਥੋੜ੍ਹੀ ਜਿਹੀ ਲਾਲ ਮਿਰਚ ਪਾ ਸਕਦੇ ਹੋ, ਪਰ ਮੈਂ ਪਾਈ ਨਹੀਂ ਕਿਉਂਕਿ ਇਹ ਮਿਰਚਾਂ ਜ਼ਿਆਦਾ ਕੌੜੀਆਂ ਨਹੀਂ ਹੁੰਦੀਆਂ। ਹੁਣ ਇਸ ਦੇ ਵਿੱਚ ਆਪਾਂ ਉਬਲੇ ਹੋਏ ਆਲੂ ਪਾ ਦਿਆਂਗੇ ਅਤੇ ਆਲੂਆਂ ਨੂੰ ਚੰਗੀ ਤਰ੍ਹਾਂ ਭੁੰਨ ਲਿਆ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਕਸਤੂਰੀ ਮੇਥੀ। ਕਸਤੂਰੀ ਮੇਥੀ ਪਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ। ਅਤੇ ਹੁਣ ਜੋ ਆਪਾਂ ਸਟਫਿੰਗ ਤਿਆਰ ਕੀਤੀ ਸੀ ਉਸ ਨੂੰ ਇਸ ਤਰ੍ਹਾਂ ਮਿਰਚਾਂ 'ਚ ਭਰ ਦੇਣਾ। ਭਰਨ ਤੋਂ ਬਾਅਦ ਇੱਕ ਕੜਾਹੀ 'ਚ ਲਵਾਂਗੇ ਤੇਲ, ਉਹਦੇ 'ਚ ਪਾਵਾਂਗੇ ਮਿਰਚਾਂ ਜੋ ਆਪਾਂ ਕਿ ਸਟਫਿੰਗ ਨਾਲ ਭਰੀਆਂ ਹੋਈਆਂ ਸੀ। ਇੱਕ ਇੱਕ ਕਰਕੇ ਆਪਾਂ ਸਾਰੀਆਂ ਮਿਰਚਾਂ ਪਾ ਦਿਆਂਗੇ। ਇਹਨਾਂ ਮਿਰਚਾਂ ਨੂੰ ਆਪਾਂ ਸਲੋ ਗੈਸ 'ਤੇ ਭੁੰਨਾਂਗੇ। ਗੈਸ ਦੀ ਫਲੇਮ ਸਲੋ ਹੀ ਰੱਖਣੀ ਕਿਉਂਕਿ ਜੇ ਆਪਾਂ ਤੇਜ਼ ਕਰ ਲਾਂਗੇ ਤਾਂ ਮਿਰਚਾਂ ਜਲ ਜਾਣਗੀਆਂ। ਲਓ ਜੀ, ਹੁਣ ਆਪਣੀਆਂ ਮਿਰਚਾਂ ਹੋ ਗਈਆਂ ਤਿਆਰ। ਇਹਨਾਂ ਨੂੰ ਆਪਾਂ ਬਾਹਰ ਕੱਢ ਲਿਆ ਅਤੇ ਇਸ ਨੂੰ ਪਰੌਠੇ ਨਾਲ ਅਤੇ ਲੱਸੀ ਨਾਲ ਖਾ ਸਕਦੇ ਹੋ। ਜੇਕਰ ਅਸੀਂ ਹੜ੍ਹ ਪੀੜਤਾਂ ਦੀ ਮਾਲੀ ਮਦਦ ਨਹੀਂ ਕਰ ਸਕਦੇ ਤਾਂ ਉਹਨਾਂ ਲਈ ਅਰਦਾਸ।